ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਾਪ ਸ੍ਰੀ ਮੁਖ ਵਾਕ ਪਾਤਸ਼ਾਹੀ 10ਵੀਂ। ਛਪੇ ਸ਼ਾਂਤ ਪ੍ਰਸਾਦ। ਚਕਰ ਚਿਹਨ ਔਰ ਬਰਨ ਜਾਤ ਔਰ ਪਾਤ ਨਹੀਂ ਜਹ ਰੂਪ ਰੰਗ ਔਰ ਰੇਖ ਪੇ ਕੋ ਕਹਿ ਨਾ ਸਕਤ ਕਹੈ। ਅਚਲ ਮੂਰਤ ਅਨੁਪਉ ਪ੍ਰਕਾਸ਼ ਅਮਿਤੋਜ ਕਹੀਜੈ। ਕੋਟ ਇੰਦ ਇੰਦਰਾ ਸ਼ਾਹੋ ਸ਼ਹਾਨ ਗਨੀਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬੰਤਰਨ ਕਹਿਤ। ਤਬ ਸਰਬ ਨਾਮ ਕਥੇ ਕਵਨ ਕਰਮ ਨਾਮ ਵਰਨਉ ਸੁਮਤ। ਭੁਜੰਗ ਪ੍ਰਿਆ ਛੰਦ। ਨਮਸਤਵੰਗ ਅਕਾਲੇ ਨਮਸਤਵੰਗ ਕਿਰਪਾਲੇ ਨਮਸਤੰਗ ਰੂਪੈ ਨਮਸਤੰਗ ਅਨੂਪੈ ਨਮਸਤੰਗ ਪੇਖੈ ਨਮਸਤੰਗ ਲੇਖੈ ਨਮਸਤੰਗ ਕਾਇ ਨਮਸਤੰਗ ਜਾਇ ਨਮਸਤੰਗ ਗੰਜੇ ਨਮਸਤੰਗ ਪੰਜੇ ਨਮਸਤੰਗ ਨਾਮੇ ਨਮਸਤੰਗ ਠਾਮੇ ਨਮਸਤੰਗ ਕਰਮੰ ਨਮਸਤੰਗ ਧਰਮੰ ਨਮਸਤੰਗ ਨਾਮੰ ਨਮਸਤੰਗ ਧਾਮੰ ਨਮਸਤੰਗ ਜੀਤੇ ਨਮਸਤੰਗ ਪੀਤੇ ਨਮਸਤੰਗ ਬਾਹੇ ਨਮਸਤੰਗ ਡਾਹੇ ਨਮਸਤੰਗ ਨੀਲੇ ਨਮਸਤੰਗ ਨਾਦੇ ਨਮਸਤੰਗ ਛੇਦੇ ਨਮਸਤੰਗ ਗਾਦੇ ਨਮਸਤੰਗ ਗੰਜੇ ਨਮਸਤੰਗ ਪੰਜੇ ਨਮਸਤੰਗ ਉਦਾਰੇ ਨਮਸਤੰਗ ਪਾਰੇ ਨਮਸਤੰਗ ਸਵੇਕੈ ਨਮਸਤੰਗ ਨੇਕੈ ਨਮਸਤੰਗ ਭੂਤੈ ਨਮਸਤੰਗ ਜੂਪੈ ਨਮਸਤੰਗ ਨਰ ਕਰਮੇ ਨਮਸਤੰਗ ਨਰ ਪਰਮੇ ਨਮਸਤੰਗ ਨਰ ਦੇਸੈ ਨਮਸਤੰਗ ਨਰ ਪੇਸੈ ਨਮਸਤੰਗ ਨਰ ਨਾਮੇ ਨਮਸਤੰਗ ਨਰ ਕਾਮੇ ਨਮਸਤੰਗ ਨਰ ਦਾਤੇ ਨਮਸਤੰਗ ਨਰ ਗਾਤੇ ਨਮਸਤੰਗ ਨਰ ਦੂਤੇ ਨਮਸਤੰਗ ਭੂਤੈ ਨਮਸਤੰਗ ਲੋਕੈ ਨਮਸਤੰਗ ਸ਼ੋਕੈ ਨਮਸਤੰਗ ਨਰ ਤਾਪੇ ਨਮਸਤੰਗ ਥਾਪੇ ਨਮਸਤੰਗ ਤ੍ਰਿਮਾਣੇ ਨਮਸਤੰਗ ਨਿਧਾਨੇ ਨਮਸਤੰਗ ਗਾਹੇ ਨਮਸਤੰਗ ਬਾਹੇ ਨਮਸਤੰਗ ਤ੍ਰਿਵਰਗੇ ਨਮਸਤੰਗ ਸਰਗੇ ਨਮਸਤੰਗ ਪ੍ਰਭੋਗੇ ਨਮਸਤੰਗ ਸੁਜੋਗੇ ਨਮਸਤੰਗ ਰੰਗੇ ਨਮਸਤੰਗ ਅਭੰਗੇ ਨਮਸਤੰਗ ਗਮੇ ਨਮਸਤੰਗ ਸਰਮੇ ਨਮਸਤੰਗ ਜਲਾਸਰੇ ਨਮਸਤੰਗ ਨਿਰਾਸਰੇ ਨਮਸਤੰਗ ਜਾਤੇ ਨਮਸਤੰਗ ਬਾਤੇ ਨਮਸਤੰਗ ਮਜਬੇ ਨਮਸਤੰਗ ਅਜਬੇ ਅਦੇਸੰਗ ਦੇਸੈ ਨਮਸਤੰਗ ਪੇਸੈ ਨਮਸਤੰਗ ਨਿਰਧਾਮੇ ਨਮਸਤੰਗ ਨਿਰਬਾਮੇ ਨਮੋ ਸਰਬ ਕਾਲੇ ਨਮੋ ਸਰਬ ਦਿਆਲੇ ਨਮੋ ਸਰਬ ਰੂਪੈ ਨਮੋ ਸਰਬ ਭੂਪੈ ਨਮੋ ਸਰਬ ਖਾਪੇ ਨਮੋ ਸਰਬ ਥਾਪੇ ਨਮੋ ਸਰਬ ਕਾਲੇ ਨਮੋ ਸਰਬ ਪਾਲੇ ਨਮੋ ਸਰਬ ਦੇਵੈ ਨਮੋ ਸਰਬ ਪੇਵੈ ਨਮੋ ਸੰਗ ਜਨਮੇ ਨਮੋ ਸੰਗ ਸਬਨਮੇ ਨਮੋ ਸਰਬ ਗੌਨੇ ਨਮੋ ਸਰਬ ਭੌਨੇ ਨਮੋ ਸਰਬ ਰੰਗੇ ਨਮੋ ਸਰਬ ਭੰਗੇ ਨਮੋ ਕਾਲ ਕਾਲੇ ਨਮੋ ਸਸ ਦਿਆਲੇ ਨਮੋ ਸੰਗ ਵਰਦੇ ਨਮੋ ਸੰਗ ਵਰਨੇ ਨਮੋ ਸੰਗ ਰਾਨੰ ਕਰਤਾਰੰ ਨਮੋ ਸਰਬ ਤੰਦੇ ਨਮੋ ਸਭ ਬੰਦੇ ਨਮੋ ਸੰਗ ਸਾਗੇ ਨਮੋ ਸੰਗ ਨਿਰਵਾਕੇ ਨਮੋ ਸੰਗ ਰਹੀਮੇ ਨਮੋ ਸੰਗ ਕਰੀਮੇ ਨਮੋ ਸੰਗ ਅਨੰਤੇ ਨਮੋ ਸੰਗ ਮਹੰਤੇ ਨਮੋ ਸਸਤਰਾਗੇ ਨਮੋ ਸੰਗ ਸੁਹਾਗੇ ਨਮੋ ਸਭ ਸੋਕੰ ਨਮੋ ਸਭ ਭੋਗੰ ਨਮੋ ਸਭ ਕਰਤਾ ਨਮੋ ਸਰਬ ਹਰਤਾ ਨਮੋ ਜੋਗ ਜੋਗੇ ਨਮੋ ਭੋਗ ਭੋਗੇ ਨਮੋ ਸਰਬ ਦਿਆਲੇ ਨਮੋ ਸਰਬ ਪਾਲੇ। ਚਾਚਰੀ ਸ਼ਾਂਤ ਪ੍ਰਸਾਦ। ਰੂਪ ਹੈ ਅਨੂਪ ਹੈ ਜੂ ਹੈ ਪੂ ਹੈ ਲੇਖ ਹੈ ਪੇਖ ਹੈ ਨਾਮ ਹੈ ਕਾਮ ਹੈ ਦੇਹ ਹੈ ਪੇ ਹੈ ਜੀਤ ਹੈ ਪੀਤ ਹੈ ਤ੍ਰਿਮਾਨ ਹੈ ਨਿਧਾਨ ਹੈ ਦਰਬਰਗ ਹੈ ਸਰਗ ਹੈ ਨੀਲ ਹੈ ਨਾਦ ਹੈ ਜੇ ਹੈ ਜਾਦ ਹੈ ਅਜਨਮ ਹੈ ਅਪਰਮ ਹੈ ਭੂਤ ਹੈ ਪਰਮ ਹੈ ਗੰਜ ਹੈ ਪੰਜ ਹੈ ਜੂਝ ਹੈ ਜੰਜ ਹੈ ਮੀਖ ਹੈ ਫਰੀਕ ਹੈ ਦੰਦ ਹੈ ਬੰਦ ਹੈ ਬੂਝ ਹੈ ਸੂਝ ਹੈ ਕਾਲ ਹੈ ਜਾਲ ਹੈ ਲਾ ਹੈ ਜਾ ਹੈ ਅਨੰਤ ਹੈ ਮਹੰਤ ਹੈ ਲੀਖ ਹੈ ਨਸੀਖ ਹੈ ਨਿਲੰਭ ਹੈ ਸੰਭ ਹੈ ਗਮ ਹੈ ਜਮ ਹੈ ਭੂਤ ਹੈ ਛੂਤ ਹੈ ਲੋਕ ਹੈ ਸ਼ੋਕ ਹੈ ਕਰਮ ਹੈ ਪਰਮ ਹੈ ਅਜੀਤ ਹੈ ਅਮੀਤ ਹੈ ਬਾਹੇ ਅਗਾਹੇ ਅਮਾਨ ਹੈ ਨਿਧਾਨ ਹੈ ਅਨੇਕ ਹੈ ਫਿਰ ਏਕ ਹੈ। ਭੁਜੰਗ ਪ੍ਰਿਆ ਛੰਦ। ਨਮੋ ਸਰਮਾਨੇ ਸਮਸਤ ਨਿਦਾਨ ਨਮੋ ਦੇਵ ਦੇਵੇ ਪੇਖੇ ਪੇਵੇ ਨਮੋ ਕਾਲ ਕਾਲੇ ਨਮੋ ਸਰਬਾਲ ਨਮੋ ਸਰਬ ਗਾਨੇ ਨਮੋ ਸਰਬ ਗਾਨੇ ਨੰਗੀ ਨਾਥੇ ਨਸੰਗੀ ਪਰਮਾਥੇ ਨਮੋ ਪਾਨ ਪਾਨੇ ਨਮੋ ਮਾਨ ਮਾਨੇ ਨਮੋ ਚੰਦਰ ਚੰਦਰੇ ਨਮੋ ਬਾਨ ਬਾਨੇ ਨਮੋ ਗੀਤ ਗੀਤੇ ਨਮੋ ਤਾਨ ਤਾਨੇ ਨਮੋ ਨਿਤ ਨਿਤ ਨਮੋ ਨਾਦ ਨਾਦੇ ਨਮੋ ਬਾਨ ਬਾਨੇ ਨਮੋ ਬਾਦ ਬਾਦੇ ਅਨੰਗੇ ਨਾਮੇ ਸਮਸਤੇ ਸਰੂਪੇ ਪਰਮੰਗੀ ਪਰਮਾਰਥੇ ਸਮਸਤੇ ਭੂਤੇ ਕਲੰਕੰ ਵਿਨਾਨੇ ਕਲੰਕੇ ਸਰੂਪੇ ਨਮੋ ਰਾਜ ਰਜੇਸ਼ਨ ਪਰਮ ਰੂਪੇ ਨਮੋ ਜੋਗ ਜੋਗੇਸ਼ਨ ਪਰਮ ਸਿੱਧੇ ਨਮੋ ਰਾਜ ਜੇਸ਼ਨ ਪਰਮ ਰਿੱਧੇ ਨਮੋ ਸ਼ਸਤਰ ਪਾਨੇ ਨਮੋ ਅਸਤਰ ਮਾਰਨੇ ਨਮੋ ਪਰਮ ਗਿਆਤਾ ਨਮੋ ਲੋਕ ਮਾਤਾ। ਪੇਖੀਏ ਪਰਮੀਏ ਭੋਗੀਏ ਭੁਗਤੇ ਨਮੋ ਜੋਗ ਜੋਗੇਸ਼ਨ ਪਰਮ ਜੁਗਤੇ ਨਮੋ ਦੰਦ ਰਾਜ ਨੇ ਗੁਰੂਰ ਕਰਮੀ ਨਮੋ ਪ੍ਰੇਤ ਪ੍ਰੇਤ ਦੇਵੇ ਸੁਧਰਮੇ ਨਮੋ ਰੋਗ ਹਰਤਾ ਨਮੋ ਰਾਗ ਰੂਪੇ ਨਮੋ ਸ਼ਾਹ ਸ਼ਾਹ ਨਮੋ ਭੂਪ ਭੂਪੇ ਨਮੋ ਦਾਨ ਦਾਨੇ ਨਮੋ ਮਾਨ ਮਾਨੇ ਨਮੋ ਰੋਗ ਰੋਗੇ ਸਮੋ ਸੰਸਨਾਨੇ ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ ਨਮੋ ਇਸ਼ਟੇ ਇਸ਼ਟੇ ਨਮੋ ਤੰਤਰ ਤੰਤਰੰ ਸਦਾ ਸਚਦਾਨੰਦ ਸਰਵੰ ਪਰਦਾਸੀ ਨੂਪੇ ਰੂਪੇ ਸਮਸੁ ਨਿਵਾਸੀ ਸਦਾ ਸਿੱਧਾ ਬੁੱਧਾ ਬ੍ਰਤ ਕਰਤਾ ਦੂਰ ਦਰਦੰਗ ਗੋਗ ਹਰਤਾ ਪਰਮ ਪਰਮ ਪਰਮੇਸ਼ਰ ਪੁਰਸ਼ ਪਾਲੰ ਸਦਾ ਸਰਬਦਾ ਸਿੱਧਾਤਾ ਦਿਆਲੰ ਅਛੇਦੀ ਅਪੇਦੀ ਅਨਾਮਕ ਕਾਮੰ ਸਮਸਤ ਪਰਾਜੀ ਸਮਸਤ ਤਾਮੰ ਤੇਰਾ ਦੂਰ ਚਾਚਰੀ ਛੰਦ। ਤਲੇ ਹੈ ਥਲੇ ਹੈ ਪੀਤ ਹੈ ਪੇ ਹੈ ਪ੍ਰਭੂ ਹੈ ਜੂ ਹੈ ਦੇਸ ਹੈ ਭੇਸ ਹੈ ਭੁਜੰਗ ਪ੍ਰਿਆਤ ਛੰਦ। ਅਗਾਧੇ ਅਬਾਧੇ ਅਨੰਦੀ ਸਰੂਪੇ ਨਮੋ ਸਰਮਾਣੇ ਸਮਸਤ ਨਿਧਾਨੇ ਨਮੋ ਸੰਦਰਨਾਥੇ ਨਮੋ ਸੰਪਰਮਾਥੇ ਨਮੋ ਸੰਗੰਜੇ ਨਮੋ ਸੰਪੰਜੇ ਨਮੋ ਸੰਕਾਲੇ ਨਮੋ ਸੰਪਾਲੇ ਨਮੋ ਸਰਬਦੇਸੇ ਨਮੋ ਸਰਬੇਸੇ ਨਮੋ ਰਾਜ ਰਾਜੇ ਨਮੋ ਸਾ ਸਾਜੇ ਨਮੋ ਸ਼ਾਹ ਸ਼ਾਹੀ ਨਮੋ ਮਾਹ ਮਾਹੀ ਨਮੋ ਗੀਤ ਗੀਤੇ ਨਮੋ ਪ੍ਰੀਤ ਪ੍ਰੀਤ ਨਮੋ ਰੋਖ ਰੋਖੇ ਨਮੋ ਸੋਖ ਸੋਖੇ ਨਮੋ ਸਰੋਗੇ ਨਮੋ ਸਰਬੋਗੇ ਨਮੋ ਸਜੀਤੰ ਨਮੋ ਸਬੀਤੰ ਨਮੋ ਸਰਬ ਗਿਆਨੰ ਨਮੋ ਪਰਮ ਤਾਨੰ ਨਮੋ ਸਰਬਮੰਤਰੰ ਨਮੋ ਸਰਬ ਜੰਤਰੰ ਨਮੋ ਸਰਬ ਦ੍ਰਿਸ਼ੰ ਨਮੋ ਸਰਬ ਗ੍ਰੀਸੰਗ ਨਮੋ ਸਰਬ ਰੰਗੇ ਤ੍ਰਿਭੰਗੀ ਅਨੰਗੇ ਨਮੋ ਜੀਵ ਜੀਵੰ ਨਮੋ ਬੀਜ ਬੀਜੇ ਅਖੀਜੇ ਬੀਜੇ ਸਮਸੰ ਪ੍ਰਸੀਜੇ ਕਿਰਪਾਲੰ ਸਰੂਪੇ ਕਰਮੰ ਪਰਨਾਸੀ ਸਦਾ ਸਰਵਤਾ ਰਿੱਧ ਸਿੱਧਕ ਨਿਵਾਸੀ ਚਰਪਟ ਸ਼ਾਂਤ ਪ੍ਰਸਾਦ। ਅੰਮ੍ਰਿਤ ਕਰਮੇ ਅਮ੍ਰਿਤ ਧਰਮੇ ਅਖਲ ਜੋਗੇ ਅਚਲ ਭੋਗੇ ਅਚਲ ਰਾਜੇ ਅਟਲ ਸਾਜੇ ਅਖਲ ਧਰਮੰ ਲਖ ਕਰਮੰ ਸਰਬੰ ਦਾਤਾ ਸਰਬੰ ਗਿਆਤਾ ਸਰਬੰ ਬਾਣੀ ਸਰਬੰ ਬਾਣੀ ਸਰਬੰ ਪ੍ਰਾਣੰ ਸਰਬੰ ਤਰਾਣੰ ਸਰਬੰ ਭੁਗਤਾ ਸਰਬੰ ਜੁਗਤਾ ਸਰਬੰ ਦੇਵੰ ਸਰਬੰ ਪੇਵੰ ਸਰਬੰ ਕਾਲੇ ਸਰਬੰ ਪਾਲੇ। ਰੁਆਲ ਛੰਦ ਪ੍ਰਸਾਦ। ਆਦ ਰੂਪ ਅਨਾਦ ਮੂਰਤ ਜੋਨ ਪੁਰਖ ਅਪਾਰ। ਸਰਮਾ ਤ੍ਰਿਮਾ ਦੇਵ ਬੇਵਾਦਦਾਰ। ਸਰਬ ਪਾਲਕ ਸਰਬ ਕਾਲਕ ਸਰਬ ਕੋ ਕਨ ਕਾਲ। ਜਤਰ ਤਤਰ ਵਿਰਾਜ ਹੀ ਅਵਧੂਤ ਰੂਪ ਵਿਸਾਲ। ਨਾਮ ਠਾਪ ਨਾ ਜਾ ਜਾ ਕੋ ਰੂਪ ਰੰਗ ਨਾ ਰੇਖ। ਆਦ ਪੁਰਖ ਉਦਾਰ ਮੂਰਤ ਜੋਨ ਆਦ ਸੀਖ। ਦੇਸਵਰ ਨਾ ਬੀਸ ਜਾ ਕੋ ਰੂਪ ਰੇਖ ਨਾ ਰਾਗ। ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ। ਨਾਮ ਗਾਨ ਬਹੀਨ ਪੇਖੈ ਤਾਮ ਤੂੰ ਨਹੀਂ ਜਾਹੇ। ਸਰਬਤਰ ਸਰਬਾ ਸਰਬਤਰ ਮਾਨ ਸਦੇ ਮਾਨ ਤਾਹੇ। ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ।
ਖੇਲ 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 ਆਨੰਦ ਕੋ ਫਿਰ ਏਕ ਦੇਵ ਭੇਵ ਨਾ ਜਾਣਹੀ ਜਿਹ ਬੇਦ ਔਰ ਕਤੇਬ। ਰੂਪ ਰੰਗ ਨਾ ਜਾਤ ਪਾਤ ਸੂਝਾ ਨਾਹੀ ਕਿਹ ਜੀਵ। ਤਾਤ ਬਾਤ ਨਾ ਜਾ ਜਾ ਕੋ ਜਨਮ ਮਰਨ ਬਹੀ। ਚਕਰ ਬਕਰ ਫਿਰੇ ਚਤਰ ਜਗ ਮਾਨਹੀ। ਪੁਰ ਤੀਨ ਲੋਕ 14 ਕੇ ਵਿਖੇ ਜਗ ਜਾਪਹਿ ਜਿਹ ਜਾਪ। ਆਦ ਦੇਵ ਅਨਾਦ ਮੂਰਤ ਥਾਪਿਓ ਸਭੇ ਜੇ ਥਾਪ। ਪਰਮ ਰੂਪ ਪੁਨੀਤ ਮੂਰਤ ਪੂਰਨ ਪੁਰਖ ਅਪਾਰ। ਸਰਬ ਵਿਸਵ ਰਚਿਓ ਸੰਭਵ ਗਣ ਭੰਜਨ ਹਾਰ। ਕਾਲਹੀਨ ਕਲਾ ਸੰਜੁਗਤ ਕਾਲ ਪੁਰਖ ਆਦੀਸ। ਧਰਮ ਧਾਮ ਸੋ ਪਰਮ ਰਹਿਤ ਅਭੂਤ ਅਲਖ ਅਪੀਸ। ਅੰਗ ਰਾਗ ਨਾ ਰੰਗ ਜਾ ਕੇ ਜਾਤ ਪਾਤ ਨਾ ਨਾਮ। ਗਰਬ ਗੰਜਨ ਦੁਸ਼ਟ ਭੰਜਨ ਮੁਕਤ ਦਾਇ ਕਾਮ। ਆਪ ਰੂਪ ਅਮੀਕ ਅਨੁਸਤਤ ਏਕ ਪੁਰਖ ਅਵਧੂਤ। ਗਰਬ ਗੰਜਨ ਸਰਬ ਭੰਜਨ ਆਦ ਰੂਪ ਸੂਤ। ਅੰਗਹੀਨ ਅਭੰਗ ਨਾਮ ਏਕ ਪੁਰਖ ਅਪਾਰ। ਸਰਬ ਲਾਇਕ ਸਰਬ ਕਾਇ ਸਰਬ ਕੋ ਪ੍ਰਤਪਾਲ। ਸਰਬ ਗੰਤਾ ਸਰਬ ਹੰਤਾ ਸਰਬ ਤੇ ਅਨਪੇਖ। ਸਰਬ ਸਾਸਤਰ ਨਾ ਜਾਣਹੀ ਜਿਹ ਰੂਪ ਰੰਗ ਔਰ ਏਕ ਪਰਮ ਭੇਦ ਪੁਰਾਨ। ਜਾ ਕਹੇ ਨਿਤ ਪਾਖਤ ਨਿਤ ਕੋਟ ਸਿਮਰਤ ਪੁਰਾਨ। ਸਾਸਤਰ ਨਾ ਆਵਈ ਬਹੁ ਚਿਤ। ਮਦ ਪਾਰ ਛੰਦ ਪ੍ਰਸਾਦ। ਗੁਣ ਗੁਣ ਦਾਰ ਮਹਿਮਾ ਪਾਰ। ਆਸਨ ਭੰਗ ਉਪਾਨ ਅੰਗਨ ਭਉ ਪ੍ਰਕਾਸ਼। ਨਿਤ ਨਾਨਾ ਸਾਜਾਨ ਬਾਹੂ ਸ਼ਾਨ ਸ਼ਾਹੂ ਰਾਜਾਨ ਰਾਜ ਪਾਨਾਨ ਪਾਨ। ਦੀਵਾਨ ਦੇਵ ਉਪਮਾ ਮਹਾਨ ਇੰਦਰਾਨ ਇੰਦਰ ਬਾਲਾਨ ਬਾਲ। ਰੰਕਾ ਰੰਕ ਕਾਲਾਨ ਕਾਲਨ ਭੂਤੰਗਾ ਬਾਬੰਗਤ ਮਦ ਪਾਰ। ਗੁਣ ਗੁਣ ਉਦਾਰ ਮੁਨ ਗਨ ਪਰਨਾਮ। ਨਿਰਭੈ ਨਿਕਾਮਾ ਦੂਤ ਪ੍ਰਚੰਡ ਮਿਤ ਕਤ ਖੰਡ। ਆਲਸੈ ਕਰਮ ਅਦਰਸੈ ਧਰਮ ਸਰਬਾ ਬਰਨਾਡੇ ਅੰਡੜ ਬਾਡੇ ਚਾਚਰੀ ਸ਼ੰਤ ਪ੍ਰਸਾਦ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ। ਹਰਿ ਅੰਕਰਿ ਨਿਰਨਾਮੀ ਅਕਾਮੀ ਭੁਜੰਗ ਪ੍ਰਿਆਸ਼ੰ। ਜਤ ਚਕਰ ਕਰਤਾ ਜਤ ਚਕਰ ਹਰਤਾ ਜਤ ਚਕਰ ਦਾਨੇ ਜਤ ਚਕਰ ਜਾਣੇ। ਚਤ ਚਕਰਵਰਤੀ ਚਤ ਚਕਰਵਰਤੀ ਚਤ ਚਕਰ ਪਾਲੇ ਜਤ ਚਕਰ ਕਾਲੇ ਜਤ ਚਕਰ ਬਾਸੇ ਜਤ ਚਕਰ ਵਾਸੇ ਜਤ ਚਕਰ ਮਾਨੇ ਜਤ ਚਕਰ ਦਾਨੇ। ਜਾਚਰੀ ਛੰਦ। ਨਾ ਸਤਰੇ ਨਾ ਮਿਤਰੇ ਨਾ ਪਰਮੰ ਨਾ ਪ੍ਰੀਤੇ ਨਾ ਕਰਮੰ ਨਾ ਕਾਏ ਜਨਮੰ ਜਾਏ। ਨਾ ਚਤਰੇ ਨਾ ਮਿਤਰੇ ਪਰੇ ਹੈ ਪਵਿੱਤਰੈ ਪ੍ਰਿਥਿ ਅਸੈ ਦੀਸੈ ਦ੍ਰਿਸੈ ਕਰੀਸੈ। ਭਗਵਤੀ ਛੰਦ ਤਵ ਪ੍ਰਸਾਦ। ਕਥ ਦੇ ਕੇ ਛਿਜ ਦਿਸੈ ਕੇ ਬਿਜ ਪੇਸੈ ਕੇ ਕੰਜ ਪਰਮੈ ਕੇ ਪੰਜ ਪਰਮੈ ਕੇ ਬਿਜ ਲੋਕੈ ਕੇ ਦਤ ਸ਼ੋਕੈ ਕੇ ਅਵਧੂਤ ਵਰਤਨ ਕੀ ਬੂਤ ਕਰਨੇ ਕੀ ਰਾਜੰ ਪ੍ਰਭਾ ਕੀ ਧਰਮੰ ਦੂਜਾ ਕੀ ਸ਼ੋਕ ਵਰਨੇ ਕੀ ਸਰਬਾ ਵਰਨੇ ਕੀ ਜਤੰ ਕਰਤੀ ਹੈ ਕੀ ਸ਼ਤਰੰਗ ਛਤਰੀਆ ਬ੍ਰਹਮੰ ਸਰੂਪੇ ਕੀ ਅਨੁਭਵ ਅਨੂਪੈ। ਕੀ ਆਦ ਦੇਵ ਹੈ ਕਿ ਆਪ ਪੀਵ ਹੈ ਕਿ ਚਤਰੰਗ ਬਹੀਨੇ ਕੀ ਏਕ ਅਧੀਨੇ ਕੀ ਰੋਜ਼ੀ ਰਜ਼ਾ ਕੇ ਰਹੀਮੇ ਰਿਹਾ ਕੇ ਕੀ ਪਾਕ ਬਿਐਬ ਹੈ ਕਿ ਗੈਬੁਲ ਗੈਬ ਹੈ ਕਿ ਅਫੁਲ ਗੁਨਾਹ ਹੈ ਕਿ ਸ਼ਾਹ ਸ਼ਾਹ ਹੈ ਕਿ ਕਾਰਨ ਕੋ ਨਿੰਦ ਹੈ ਕਿ ਰੋਜੀ ਦਹਿੰਦ ਹੈ ਕਿ ਰਾਜ ਰਹੀਮ ਹੈ ਕਿ ਕਰੀਮਲ ਕਰੀਮ ਹੈ ਕੀ ਸਰਬੰ ਕਲੀ ਹੈ ਕਿ ਸਰਬੰ ਦਲੀ ਹੈ ਕਿ ਸਰਬਤਰ ਮਾਨੇ ਕਿ ਸਰਬਤਰ ਦਾਨੇ ਕਿ ਸਰਬਤਰ ਗਾਨੇ ਕਿ ਸਰਬਤਰ ਭਵਾਨੇ ਕਿ ਸਰਬਤਰ ਦੇਸ ਹੈ ਕਿ ਸਰਬਤਰ ਵੇਸ ਹੈ ਕਿ ਸਰਬਤਰ ਰਾਜ ਕਿ ਸਰਬਤਰ ਰਾਜ।
ਸਰਬਤਰ ਦੀਨੈ ਕੀ ਸਰਬਤਰ ਲੀਨੈ ਕੀ ਸਰਬਤਰ ਜਾਹੂ ਕੀ ਸਰਬਤਰ ਬਾਹੂ ਕੀ ਸਰਬਤਰ ਦੇਸੈ ਕੀ ਸਰਬਤਰ ਪੇਸੈ ਕੀ ਸਰਬਤਰ ਕਾਲ ਕੀ ਸਰਬਤਰ ਬਾਲ ਕੀ ਸਰਬਤਰ ਹੰਤਾ ਕੀ ਸਰਬਤਰ ਕੰਤਾ ਕੀ ਸਰਬਤਰ ਪੇਖੀ ਕੀ ਸਰਬਤਰ ਪੇਖੀ ਸਰਬਤਰ ਕਾਜ ਕੀ ਸਰਬਤਰ ਰਾਜ ਕੀ ਸਰਬਤਰ ਸੋਖੈ ਕੀ ਸਰਬਤਰ ਪੋਖੈ ਕੀ ਸਰਬਤਰ ਤਰਾਣੈ ਕੀ ਸਰਬਤਰ ਪ੍ਰਾਣੇ ਕੀ ਸਰਬਤਰ ਦੇਸੈ ਕੀ ਸਰਬਤਰ ਪੇਸੈ ਕੀ ਸਰਬਤਰ ਬਾਨੇ ਸਦੈਵੰ ਪ੍ਰਧਾਨੈ ਕੀ ਸਰਬਤਰ ਜਾਪੈ ਕੀ ਸਰਬਤਰ ਥਾਪੈ ਕੀ ਸਰਬਤਰ ਬਾਣੇ ਕੀ ਸਰਬਤਰ ਮਾਨੇ ਕੀ ਸਰਬਤਰ ਇੰਦਰੈ ਕੀ ਸਰਬਤਰ ਚੰਦਰੈ ਕੀ ਸਰਬੰ ਕਲੀਮੈ ਕੀ ਪਰਮੰ ਫਹੀਮੈ ਕੇ ਆਕਲ ਅਲਾਮੇ ਕੀ ਸਾਹਿਬ ਕਲਾਮੇ ਕੀ ਹੁਸਨੁਲ ਵਜੂ ਹੈ ਤਮਾਮੁਲ ਰਜੂ ਹੈ ਹਮੇਸ਼ੋ ਸਲਾਮੇ ਸਲਕੁਤ ਮਦਾਮੇ ਗਨੀਮੁਲ ਸ਼ਖਸ਼ੀਤੇ ਕਰੀਬੁਲ ਪ੍ਰਸੀਤੇ ਬੁਲੰਦੁਲ ਮਕਾਨੇ ਜਮਨੁਲ ਜਮਾਨੇ ਤਮਜੁਲ ਤਮਾਮੇ ਰਜੁਲ ਨਿਧਾਨੇ ਹਰੀਫੁਲ ਜੀ ਮਿਰਜਾ ਯਕੀਨੇ ਅਨੇਕੁਲ ਤਰੰਗ ਹੈ ਭੇਦ ਹੈ ਭੰਗ ਹੈ ਅਜੀਜੁਲ ਨਿਵਾਜ ਹੈ ਗਨੀਮੁਲ ਖਿਰਾਜ ਹੈ ਨਿਰੁਕਤ ਸਰੂਪ ਹੈ ਤ੍ਰਿਮੁਕਤ ਵਿਭੂਤ ਹੈ ਪ੍ਰਭੁਕਤ ਪ੍ਰਭਾਹ ਹੈ ਸੁਜੁਗ ਸੁਦਾ ਹੈ ਸਦੈਵੰ ਸਰੂਪ ਹੈ ਬੇਦੀ ਅਨੂਪ ਹੈ ਸਮਸਤ ਉਪਰਾਜ ਹੈ ਸਦਾ ਸਰਬ ਸਾਜ ਹੈ ਸਮਸਤ ਸਲਾਮ ਹੈ ਸਦੈਵ ਲਕਾਮ ਹੈ ਨਿਰਬਾਹ ਸਰੂਪ ਹੈ ਅਗਾਧ ਹੈ ਅਨੂਪ ਹੈ ਓੰਗਾਦ ਰੂਪੇ ਅਨਾਦ ਸਰੂਪੇ ਅਨੰਗੀ ਅਨਾਮੇ ਤ੍ਰਿਭੰਗੀ ਤ੍ਰਿਕਾਮੇ ਤ੍ਰਿਪਰਗੰ ਤ੍ਰਿਬਾਦੇ ਅਗੰਜੇ ਅਗਾਧੇ ਸੁਭੰ ਸਰਬਾਗ ਸੁਸਰਬਾਨੁਰਾਗ ਤ੍ਰਿਭੁਕਤ ਸਰੂਪ ਹੈ ਅਛਿਜ ਹੈ ਚੂਤ ਹੈ ਨਰਕੰ ਪਰਨਾਸ ਹੈ ਪ੍ਰਤੁਲ ਪ੍ਰਵਾਸ ਹੈ ਨਿਰੁਕਤ ਪ੍ਰਵਾਹ ਹੈ ਸਦੈਵੰ ਸਦਾ ਹੈ ਵਿਭੁਕਤ ਸਰੂਪ ਹੈ ਪ੍ਰਜੁਗਤ ਅਨੂਪ ਹੈ ਨਿਰੁਕਤ ਸਦਾ ਹੈ ਵਿਭੁਕਤ ਪ੍ਰਵਾਹ ਹੈ ਨਿਰੁਕਤ ਸਰੂਪ ਹੈ ਪ੍ਰਜੁਗਤ ਅਨੂਪ ਹੈ ਚਾਚਰੀ ਛੰਦ ਅਪੰਗ ਹੈ ਅਨੰਗ ਹੈ ਅਪੇਖ ਹੈ ਲੇਖ ਹੈ ਪਰਮ ਹੈ ਕਰਮ ਹੈ ਨਾਦ ਹੈ ਜੁਗਾਦ ਹੈ ਜੇ ਹੈ ਪੇ ਹੈ ਭੂਤ ਹੈ ਦੂਤ ਹੈ ਨਾਥ ਹੈ ਉਦਾਸ ਹੈ ਦੰਦ ਹੈ ਬੰਦ ਹੈ ਭਗਤ ਹੈ ਵਿਰਕਤ ਹੈ ਅਨਾਸ ਹੈ ਪ੍ਰਕਾਸ਼ ਹੈ ਨਿਚਿੰਤ ਹੈ ਸੁਨਿੰਤ ਹੈ ਲੇਖ ਹੈ ਦੇਖ ਹੈ ਲੇਖ ਹੈ ਪੇਖ ਹੈ ਅਡਾਹ ਹੈ ਅਗਾਹ ਹੈ ਸੰਭ ਹੈ ਅਗੰਮ ਹੈ ਨੀਲ ਹੈ ਅਨਾਦ ਹੈ ਅਨਿਤ ਹੈ ਸੁਨਿਤ ਹੈ ਆਜ਼ਾਦ ਹੈ ਆਜ਼ਾਦ ਹੈ ਚਰਪਟ ਛੰਤ ਪ੍ਰਸਾਦ। ਸਰਬੰ ਹੰਤਾ ਸਰਬੰ ਗੰਤਾ ਸਰਬੰ ਖਿਆਤਾ ਸਰਬੰ ਗਿਆਤਾ ਸਰਬੰ ਹਰਤਾ ਸਰਬੰ ਕਰਤਾ ਸਰਬੰ ਪ੍ਰਾਣੰ ਸਰਬੰ ਤਰਾਣੰ ਸਰਬੰ ਕਰਮੰ ਸਰਬੰ ਧਰਮੰ ਸਰਬੰ ਜੁਗਤਾ ਸਰਬੰ ਮੁਕਤਾ ਰਸਾਵਲ ਸ਼ਾਂਤ ਪ੍ਰਸਾਦ। ਨਮੋ ਨਰਕਨਾਸ ਸਦੈਵੰ ਪ੍ਰਕਾਸ਼ ਨੰਗੰ ਸਰੂਪੇ ਭੰਗੰ ਵਿਭੂਤੇ ਪਰਮਾਤਮੰ ਪਰਮਾਤਮ ਸਦਾ ਸਰਬ ਸਾਧੇ ਗਾ ਸਰੂਪੇ ਤ੍ਰਿਪਾਦ ਵਿਭੂਤੇ ਅਨੰਗੀ ਅਨਾਮੇ ਤ੍ਰਿਭੰਗੀ ਤ੍ਰਿਕਾਮੇ ਤ੍ਰਿਭੰਗੀ ਸਰੂਪੇ ਸਰਬੰਗੀ ਅਨੂਪੇ ਨਾ ਪੁੱਤਰੈ ਨਾ ਪੁੱਤਰੈ ਨਾ ਸਤਰੇ ਨਾ ਮਿੱਤਰੇ ਨਾ ਤਾਤੇ ਨਾ ਮਾਤੇ ਨਾ ਜਾਤੇ ਨਾ ਪਾਤੇ ਨ ਸਾਗੰ ਸਰੀਖ ਹੈ ਮਿਤੋ ਮੀਖ ਹੈ ਸਦੇਵੰ ਪ੍ਰਭਾ ਹੈ ਜੇ ਹੈ ਜਾ ਹੈ ਭਗਵਤੀ ਸ਼ੰਤ ਪ੍ਰਸਾਦ। ਇਹ ਜਾਹਿਰ ਜਹੂਰ ਹੈ ਕਿ ਹਾਜ਼ਰ ਹਜੂਰ ਹੈ ਹਮੇਸ਼ੋ ਸਲਾਮ ਹੈ ਸਮਸਲ ਕਲਾਮ ਹੈ ਕਿ ਸਾਹਿਬ ਦਿਮਾਗ ਹੈ ਕਿ ਹੁਸਨੁਲ ਚਰਾਗ ਹੈ ਕਿ ਕਾਮਲ ਕਰੀਮ ਹੈ ਕਿ ਰਾਜਕ ਰਹੀਮ ਹੈ ਕਿ ਰੋਜੀ ਦਹਿੰਦ ਹੈ ਕਿ ਰਾਜਕ ਰਹਿੰਦ ਹੈ ਕਰੀਮੁਲ ਕਮਾਲ ਹੈ ਕਿ ਹੁਸਨੁਲ ਜਮਾਲ ਹੈ ਗਨੀਮੁਲ ਖਿਰਾਜ ਹੈ ਗਰੀਬੁਲ ਨਿਵਾਜ ਹੈ ਹਰੀਫੁਲ ਸ਼ਿਕਨ ਹੈ ਹਿਰਾਸੁਲ ਫਿਕਨ ਹੈ ਕਲੰਕੰ ਪਰਨਾਸ ਹੈ ਸਮਸੁਲ ਨਿਵਾਸ ਹੈ ਗੰਜੁਲ ਗਨੀਮ ਹੈ ਰਜਾਕ ਰਹੀਮ ਹੈ ਸਮਸੁਲ ਸੁਬਾਹ ਹੈ ਕਿ ਸਾਹਿਬ ਕਿਰਾ ਹੈ ਕਿ ਨਰਕੰ ਪਰਨਾਸ ਹੈ ਬਹਿਸੁਲ ਨਿਵਾਸ ਹੈ ਕਿ ਸਰਬੁਲ ਗਮਨ ਹੈ ਹਮੇਸੁਲ ਰਵਨ ਹੈ ਤਮਾਮੁਲ ਤਮੀਜ਼ ਹੈ ਸਮਸੁਲ ਅਜੀਜ਼ ਹੈ ਪਰੰ ਪਰੀਸ ਹੈ ਸਮਸੁਲ ਅਦੀਸ ਹੈ ਆਦੇਸਲ ਲੇਖ ਹੈ ਹਮੇਸੁਲ ਪੇਖ ਹੈ ਜਮੀਨੁਲ ਜਮਾ ਹੈ ਮਿਕੁਲ ਮਾ ਹੈ ਕਰੀ ਮੁਲ ਕਮਾਲ ਹੈ, ਕੀ ਜ਼ੁਰਤ ਜਮਾਲ ਹੈ, ਕੀ ਅੰਚਲੰਗ ਪ੍ਰਕਾਸ਼ ਹੈ, ਕੀ ਅਮਿਤੋ ਸੁਬਾਸ ਹੈ, ਕੀ ਅਜਬ ਸਰੂਪ ਹੈ, ਕੀ ਅਮਿਤੋ ਵਿਭੂਤ ਹੈ, ਕੀ ਅਮਿਤੋ ਪਸਾਹ ਹੈ, ਕੀ ਆਤਮ ਪ੍ਰਭਾ ਹੈ, ਕੀ ਅੰਚਲੰਗ ਨੰਗ ਹੈ, ਕੀ ਅਮਿਤੋ ਅਭੰਗ ਹੈ, ਮਦ ਪਾਰ ਸ਼ਾਂਤ ਪ੍ਰਸਾਦ। ਮਨ ਮਨ ਪ੍ਰਨਾਮ ਗੁਣ ਗਨ ਮੁਦਾਮ, ਹਰ ਬਰ ਗੰਜ ਹਰ ਨਰ ਪ੍ਰਭੰਜਨ ਗਨ ਪ੍ਰਨਾਮ, ਮਨ ਮਨ ਸਲਾਮ ਹਰ ਨਰ ਖੰਡ ਪਰ ਨਰ ਮੰਡ ਅਨੁਭਵ ਨਾਸ। ਮਨ ਮਨ ਪ੍ਰਕਾਸ਼ ਗੁਣ ਗਨ ਪ੍ਰਨਾਮ, ਜਲ ਥਲ ਮੁਦਾਮ ਅੰਸ਼ ਜੰਗਾ ਸਰਬੰਗ ਉਮਾ ਪਾਰ ਗਤ ਉਦਾਰ। ਜਲ ਥਲ ਅਮੰਡ ਦਿਸ ਵਿਸ ਅਮੰਡ, ਜਲ ਥਲ ਮਹੰਤ ਦਿਸ ਵਿਸ ਬਿਆਨ ਤਨ ਪਵਨਾਸ। ਤ੍ਰਿਤ ਤਰ ਤੁਰਾਸ ਆਜਾਨ ਬਾਹੂ ਏਕੋ ਸਦਾ ਹੋ। ਓੰਕਾਰ ਆਦ ਕਥਨੀ ਅਨਾਦ ਖਲ ਖੰਡ ਖਿਆਲ। ਗੁਰ ਅਕਾਲ ਕਰ ਕਰ ਪ੍ਰਨਾਮ ਚਿ ਨਾਮ। ਚਿ ਗਾਤ ਅਜਿ ਨਾ ਬਾਤ ਅੰਜਜ ਗਾਤ ਅਨਰਜ ਬਾਤ ਅਨਟੁਟ ਭੰਡਾਰ ਅਣਠਟ ਪਾਰਾ। ਢੀਠ ਧਰਮ ਅਤ ਢੀਠ ਕਰਮ ਅੰਨ ਬਰਨ ਅਨੰਤ ਦਾਤਾ ਮਹੰਤ। ਹਰ ਬੋਲ ਮਨਾ ਸ਼ੰਤ ਪ੍ਰਸਾਦ। ਕਰਨਾਲੇ ਹਰ ਘਾਲੇ ਹੈ, ਖਲਖੰਡਨ ਹੈ, ਮੈਂ ਮੰਡਨ ਹੈ, ਜਗਦੀਸ਼ਰ ਹੈ, ਪਰਮੇਸ਼ਰ ਹੈ, ਕਲਕਾਰਨ ਹੈ, ਸਰਬਵਾਰਨ ਹੈ, ਤ੍ਰਿਤ ਕੇ ਦ੍ਰਿੜ ਹੈ, ਜਗ ਕੇ ਕਰਣ ਹੈ, ਮਨ ਮਾਨਿ ਜਗ ਜਾਣਿ, ਸਰਬੰਗ ਪਰ ਹੈ, ਸਰਬੰਗ ਕਰ ਹੈ, ਸਰਬਾਸ ਹੈ, ਸਰਬਨਾਸ ਹੈ, ਕਰੁਣਾ ਕਰ ਹੈ, ਵਿਸ਼ਵੰਬਰ ਹੈ, ਸਰਬੇਸ਼ਵਰ ਹੈ, ਜਗਦੀਸ਼ਵਰ ਹੈ, ਬ੍ਰਹਮੰਡ ਸੈ ਕਲਖੰਡ ਸੈ ਪਰਤੇ ਪਰ ਹੈ, ਕਰਨਾ ਕਰ ਹੈ। ਅਜਪਾ ਜਪਾ ਥਪਾ ਥਪਾ ਕਿਰਤਾ ਕਿਰਤ ਹੈ, ਅੰਮ੍ਰਿਤਾ ਅੰਮ੍ਰਿਤ ਹੈ, ਅੰਮ੍ਰਿਤਾ ਅੰਮ੍ਰਿਤ ਹੈ, ਕਰਨਾ ਕਿਰਤ ਹੈ, ਕਿਰਤਾ ਕਿਰਤ ਹੈ, ਤਰਨੀ ਤ੍ਰਿਤ ਹੈ, ਅਮ੍ਰਿਤੇਸ਼ਰ ਹੈ, ਪਰਮੇਸ਼ਰ ਹੈ, ਕਿਰਤਾ ਕਿਰਤ ਹੈ, ਅੰਮ੍ਰਿਤਾ ਅੰਮ੍ਰਿਤ ਹੈ, ਅਜਪਾ ਕਿਰਤ ਹੈ, ਅੰਮ੍ਰਿਤਾ ਅੰਮ੍ਰਿਤ ਹੈ, ਨਰ ਨਾਇਕ ਹੈ, ਖਲਕਾਇਕ ਹੈ, ਵਿਸ਼ਵੰਬਰ ਹੈ, ਕਰਨਾਲੇ ਹੈ, ਨਰਨਾਇਕ ਹੈ, ਸਰਪਾਇਕ ਹੈ, ਭਵੰਚਨ ਹੈ, ਔਰ ਗੰਜਨ ਹੈ, ਰਿਪਤਾਪਨ ਹੈ, ਜਪ ਜਾਪਨ ਹੈ, ਅਕਲਨ ਕਿਰਤ ਹੈ, ਸਰਬਾ ਕਿਰਤ ਹੈ, ਕਰਤਾ ਕਰ ਹੈ, ਹਰਤਾ ਹਰ ਹੈ, ਪਰਮਾਤਮ ਹੈ, ਸਰਬਾਤਮ ਹੈ, ਆਤਮ ਵਸ ਹੈ, ਜਸ ਕੇ ਜਸ ਹੈ। ਭੁਜੰਗ ਪ੍ਰਿਆ ਛੰਦ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ, ਨਮੋ ਰਾਜ ਰਾਜੇ, ਨਮੋ ਇੰਦਰੇ ਇੰਦਰੇ, ਨਮੋ ਅੰਧਕਾਰੇ, ਨਮੋ ਤੇਜ ਤੇਜ, ਨਮੋ ਬ੍ਰੀਤ ਬ੍ਰੀਤੇ, ਨਮੋ ਬੀਜ ਬੀਜੇ, ਨਮੋ ਰਾਸੰਗ ਤਾਮਸੰਗ ਸ਼ਾਂਤ ਰੂਪੇ, ਨਮੋ ਪਰਮ ਤਤੰਗ ਤਤੰਗ ਸਰੂਪੇ, ਨਮੋ ਜੋਗ ਜੋਗੇ, ਨਮੋ ਗਿਆਨ ਗਿਆਨੇ, ਨਮੋ ਮੰਤਰ ਮੰਤਰੇ, ਨਮੋ ਧਿਆਨ ਧਿਆਨੇ, ਨਮੋ ਜੁਧ ਜੁਧੇ, ਨਮੋ ਗਿਆਨ ਗਿਆਨੇ, ਨਮੋ ਪੂਜ ਪੂਜੇ, ਨਮੋ ਪਾਨ ਪਾਨੇ, ਨਮੋ ਕਲਾ ਕਰਤਾ, ਨਮੋ ਸ਼ਾਂਤ ਰੂਪੇ, ਨਮੋ ਇੰਦਰ ਇੰਦਰੇ ਨਾਦੰ ਵਿਭੂਤੇ, ਕਲੰਕਾਰ ਰੂਪੇ, ਅਲੰਕਾਰ ਲੰਕੇ, ਨਮੋ ਆਸ ਆਸੇ, ਨਮੋ ਬੰਕ ਬੰਕੇ ਅਭੰਗੀ ਸਰੂਪੇ, ਅਨੰਗੀ ਨਾਮੇ, ਤ੍ਰਿਭੰਗੀ ਤ੍ਰਿਕਾਲੇ, ਅਨੰਗੀ ਅਕਾਮੀ ਕਸ਼ਰੀ ਛੰਦ। ਜੈ ਲੈ ਪੈ ਬੈ ਬੂ ਅਜੂ ਅਨਾਸ ਕਾਸ ਗੰਜ ਭੰਜ ਲਖ ਪਖ ਕਾਲ ਦਿਆਲ ਲੇਖ ਪੇਖ ਨਾਮ ਕਾਮ ਗਾੜਾ ਨਾਥੇ ਪ੍ਰਮਾਥੇ ਅਜੂਨੀ ਅਮੋਨੀ ਨਾ ਰਾਗੇ ਨਾ ਰੰਗੇ ਨਾ ਰੂਪੇ ਨਾ ਰੇਖੇ ਅਕਰਮੰਗ ਪਰਮੰਗ ਗੰਜੇ ਲੇਖੇ। ਭੁਜੰਗ ਪ੍ਰਿਆਤ ਛੰਦ। ਨਮਸਲ ਪਰਨਾਮੇ ਸਮਸਲ ਪਰਨਾਸੇ ਅਗੰਜਲ ਨਾਮੇ ਸਮਸਲ ਨਿਵਾਸੇ ਤ੍ਰਿਕਾਮਕ ਵਿਭੂਤੇ ਸਮਸਲ ਸਰੂਪੇ ਕੁਕਰਮੰ ਪਰਨਾਸੇ ਸੁਧਰਮੰ ਵਿਭੂਤੇ ਸਦਾ ਸਚਦਾਨੰਦ ਸਤਰੰਗ ਪਰਨਾਸੇ ਕਰਿ ਮੁਲਕ ਨਿੰਦਾ ਸਮਸਲ ਨਿਵਾਸੀ। ਅਜ਼ਾਇਬ ਵਿਭੂਤੇ ਗਜ਼ਾਇਬ ਗਨੀਮੇ ਹਰੀਅੰ ਕਰੀਅੰ ਕਰੀਮੁਲ ਰਹੀਮੇ ਚਤ ਚੱਕਰਵਰਤੀ ਚਤ ਚੱਕਰ ਭੁਗਤੇ ਸਿਉ ਭਵ ਸੁਭੰ ਸਰਬਦਾ ਸਰਬ ਜੁਗਤੇ। ਦੁਕਾਲੰਗ ਪਰਨਾਸੀ ਦਿਆਲੰਗ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਦੁਕਾਲੰਗ ਪਰਨਾਸੀ ਦਿਆਲੰਗ ਸਰੂਪੇ, ਸਦਾ ਅੰਗ ਸੰਗੇ ਅਭੰਗੰ ਬਿਭੂਤੇ।